ਕੁਛ ਹੀ ਦੇਰ ਦੇ ਵਿੱਚ Shiromani Akali Dal ਦੇ ਨਵੇਂ ਪ੍ਰਧਾਨ ਦੀ ਚੋਣ ਹੋ ਜਾਏਗੀ ਤਾਂ ਨਵੇਂ ਪ੍ਰਧਾਨ ਦਾ ਨਾਮ ਸਾਹਮਣੇ ਆ ਜਾਵੇਗਾ। ਦੱਸ ਦੇਈਏ ਕਿ gyaniharpreet Singh ਦਾ ਨਾਮ ਲਗਭਗ ਤੈਅ ਹੈ ਪ੍ਰਧਾਨਗੀ ਦੇ ਲਈ, ਤਾਂ ਸਾਬਕਾ ਜਥੇਦਾਰ gyaniharpreet Singh ਨਵੇਂ ਪ੍ਰਧਾਨ ਬਣ ਸਕਦੇ ਨੇ ਭਰਤੀ ਕਮੇਟੀ ਵਾਲੇ Shiromani Akali Dal ਦੇ ਲਈ। ਦੱਸ ਦੇਈਏ ਕਿ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਤੇ ਇਜਲਾਸ ਦੀ ਸ਼ੁਰੂਆਤ ਹੋ ਚੁੱਕੀ ਹੈ। ਪੰਜਾਬ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਪੰਜ ਸੌ ਡੈਲੀਗੇਟਸ ਇਸ ਇਜਲਾਸ ਦੇ ਵਿੱਚ ਹਿੱਸਾ ਲੈ ਰਹੇ ਨੇ, ਜਨਰਲ ਇਜਲਾਸ ਦੇ ਵਿੱਚ ਹਿੱਸਾ ਲੈ ਰਹੇ ਨੇ। ਤਾਂ ਕਿਆਸ ਲਗਾਏ ਜਾ ਰਹੇ ਨੇ ਕਿ ਸਰਬਸੰਮਤੀ ਦੇ ਨਾਲ ਸਾਬਕਾ ਜਥੇਦਾਰ gyaniharpreet Singh ਨੂੰ ਪ੍ਰਧਾਨ ਜਿਹੜਾ ਹੈ ਉਹ ਚੁਣਿਆ ਜਾ ਸਕਦਾ ਹੈ ਤੇ ਇਸ ਦੇ ਨਾਲ ਹੀ ਬੀਬੀ ਸਤਵੰਤ ਕੌਰ ਨੂੰ ਧਾਰਮਿਕ ਕੌਂਸਲ ਦਾ ਪ੍ਰਧਾਨ ਬਣਾਇਆ ਜਾ ਸਕਦਾ ਹੈ। ਤਾਂ ਪੂਰੀ ਬਾਬਤ ਪੂਰੀ ਜਾਣਕਾਰੀ ਲਵਾਂਗੇ, ਮੇਰੇ ਨਾਲ live ਜੁੜ ਚੁੱਕੇ ਨੇ ਪੱਤਰਕਾਰ ਸੁਮਿਤ ਖੰਨਾ। ਸਰ, ਕੀ ਜਾਣਕਾਰੀ ਮਿਲ ਰਹੀ ਹੈ ਹੁਣ ਇਸ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ?
ਜੀ ਸੁਖਜੀਤ, ਇਜਲਾਸ ਇਸ ਵੇਲੇ ਸ਼ੁਰੂ ਹੋ ਚੁੱਕਾ ਹੈ, ਤਾਂ ਕੁਝ ਹੀ ਦੇਰ ਤੋਂ ਬਾਅਦ ਜਿਹੜੇ ਨਵੇਂ ਪ੍ਰਧਾਨ ਦਾ ਨਾਮ ਹੈ ਉਹ ਸਾਹਮਣੇ ਆਏਗਾ। ਤਾਂ ਇਹ ਇੱਕ ਵੱਡਾ ਦਿਨ ਹੈ। ਅਗਰ ਗੱਲ ਕੀਤੀ ਜਾਵੇ ਤਾਂ Shiromani Akali Dal ਲੱਗ ਰਿਹਾ ਹੈ ਕਿ ਜਿੱਦਾਂ ਕਿ ਦੋ ਹਿੱਸਿਆਂ 'ਚ ਵੰਡਿਆ ਜਾਏਗਾ। ਇੱਕ ਹਿੱਸਾ ਜੋ ਕਿ ਜਿਸ ਨੂੰ ਕਿ ਸੁਖਬੀਰ ਸਿੰਘ ਬਾਦਲ Shiromani Akali Dal ਬਾਦਲ ਦੇ ਨਾਮ ਨਾਲ ਜਾਣਦੇ ਆ, ਤੇ ਦੂਸਰਾ ਹਿੱਸਾ ਜਿਹੜਾ ਹੈ ਉਹ ਉਸ ਨਾਮ ਨਾਲ ਜਾਣਿਆ ਜਾਏਗਾ ਜੋ ਕਿ ਅਕਾਲੀ ਦਲ ਸੁਧਾਰ ਲਹਿਰ ਤੋਂ ਨਿਕਲੇਗਾ, ਕਿਉਂਕਿ ਅਕਾਲੀ ਦਲ ਸੁਧਾਰ ਲਹਿਰ ਦਾ ਇਹ ਦਾਅਵਾ ਹੈ ਕਿ ਜੋ ਇਹ ਅਕਾਲੀ ਦਲ ਬਣ ਰਿਹਾ ਹੈ, ਅਕਾਲੀ ਦਲ ਜੋ ਹੈ ਅਕਾਲ ਤਖਤ ਸਾਹਿਬ ਦੇ ਜੋ ਹੁਕਮ ਨੇ ਉਹਦੇ ਤੋਂ ਇਸ ਦਾ ਜਿਹੜਾ ਹੈ ਨਿਰਮਾਣ ਹੋਇਆ ਹੈ। ਤਾਂ ਅੱਜ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ ਮੇਰੇ ਪਿੱਛੇ ਕਿਸ ਤਰੀਕੇ ਦੇ ਨਾਲ ਡੈਲੀਗੇਟ ਜਿਹੜੇ ਨੇ ਇੱਥੇ ਪਹੁੰਚੇ ਨੇ, ਤੇ ਉੱਥੇ ਜਿਹੜਾ ਹੈ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਹੈ ਉੱਥੇ ਕੀਤੀ ਗਈ, ਉਸ ਤੋਂ ਬਾਅਦ ਡੈਲੀਗੇਟ ਆਏ। ਤਾਂ ਹੁਣ ਜਿਹੜੇ ਨੇ ਆਪਣੇ ਵਿਚਾਰ ਇੱਥੇ ਪੇਸ਼ ਕੀਤੇ ਜਾ ਰਹੇ ਔਰ ਕਮੇਟੀ ਜਿਹੜੀ ਹੈ ਉਹ ਅੱਜ ਆਪਣਾ ਨਵਾਂ ਪ੍ਰਧਾਨ ਚੁਣੇਗੀ। ਤਾਂ ਇੱਥੇ ਤੁਸੀਂ ਵੇਖੋ ਬਕਾਇਦਾ ਤੌਰ ਦੇ ਉੱਤੇ ਇੱਕ ਡੈਸਕ ਵੀ ਬਣਾਇਆ ਗਿਆ ਸੀ, ਜਿਸ ਡੈਸਕ ਦੇ ਉੱਤੇ ਜਿਹੜੇ ਵੀ ਲੋਕ ਆਏ ਨੇ ਉਹਨਾਂ ਨੂੰ ਬਕਾਇਦਾ ਤੌਰ ਦੇ ਉੱਤੇ ਉਹਨਾਂ ਦਾ ਨਾਮ ਲਿਖਿਆ ਗਿਆ। ਔਰ ਇੱਥੇ ਤੁਸੀਂ ਦੇਖੋ ਬਕਾਇਦਾ ਤੌਰ ਦੇ ਉੱਤੇ ਮਾਲਵਾ, ਮਾਝਾ, ਦੁਆਬਾ ਅਤੇ ਜਿਹੜੇ ਜਿਹੜੇ ਡੈਲੀਗੇਟ ਜਿੱਥੋਂ ਜਿੱਥੋਂ ਆ ਰਹੇ ਨੇ ਤੇ ਉਹਨਾਂ ਦਾ ਪ੍ਰੋਪਰ ਤਰੀਕੇ ਦੇ ਨਾਲ ਇੱਥੇ ਸਾਰਾ ਡਿਟੇਲ ਲਿਖੀ ਗਈ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈ ਹੁਣ ਪ੍ਰਧਾਨ ਦੀ ਚੋਣ ਹੋਣੀ ਹੈ, ਤਾਂ ਉਸ ਤੋਂ ਬਾਅਦ ਜਿਹੜਾ ਹੈ ਸਾਰਾ ਗੱਲ ਸਾਹਮਣੇ ਆਏਗੀ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਅਕਾਲੀ ਦਲ ਵਰਕ ਕਰੇਗਾ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪੂਰੇ ਅਸੀਂ ਬੁਰਜ ਅਕਾਲੀ ਫੂਲਾ ਸਿੰਘ, ਕਿਉਂਕਿ ਇੱਕ ਬਹੁਤ ਵੱਡੀ ਜਗ੍ਹਾ ਹੈ, ਇਸ ਨੂੰ ਪੰਥ 'ਚ ਬਹੁਤ ਮਹਾਨਤਾ ਦਿੱਤੀ ਗਈ। ਤੇ ਚਾਰੇ ਪਾਸੇ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਸਿਰਫ ਜਿੰਨੇ ਵੀ ਲੋਕ ਇੱਥੇ ਖੜੇ ਨੇ ਉਹ ਇੱਕ ਚੀਜ਼ ਦਾ ਇੰਤਜ਼ਾਰ ਕਰ ਰਹੇ ਨੇ ਕਿ ਕਿਸ ਵੇਲੇ ਪ੍ਰਧਾਨ ਦਾ ਜਿਹੜਾ ਨਾਮ ਸਾਹਮਣੇ ਆਏਗਾ। ਔਰ ਨਾਮ ਦੀ ਗੱਲ ਕਰੀਏ ਤਾਂ ਦੋ ਨਾਮ ਸਾਹਮਣੇ ਨੇ। ਦੋ ਨਾਮ ਦੇ ਵਿੱਚ ਸਭ ਤੋਂ ਵੱਡਾ ਨਾਮ ਸਤਵੰਤ ਕੌਰ, ਬੀਬੀ ਸਤਵੰਤ ਕੌਰ ਹਨਾ ਦਾ ਨਾਂ ਹੈ, ਔਰ ਦੂਜੇ ਪਾਸੇ ਸਾਬਕਾ ਜਥੇਦਾਰ gyaniharpreet Singh ਨੇ, ਉਹਨਾਂ ਦਾ ਨਾਮ ਸਾਹਮਣੇ ਆ ਰਿਹਾ ਹੈ। ਪਰ ਇਸ ਵਿੱਚ ਸਵਾਲ ਇਹ ਹੈ ਕਿ ਅਕਾਲੀ ਦਲ ਕਿਹੜਾ ਹੋਏਗਾ? ਅਕਾਲੀ ਦਲ Shiromani Akali Dal Sukhbir Singh Badal ਜਿਸ ਧੜੇ ਨੂੰ ਬਿਲੋਂਗ ਕਰਦੇ ਨੇ, ਜਾਂ ਇਸ ਨਵਾਂ ਜੋ ਅੱਜ ਅਕਾਲੀ ਸੁਧਾਰ ਲਹਿਰ ਤੋਂ ਆਇਆ ਉਹਦੇ ਵਿੱਚ ਹੋਏਗਾ? ਤਾਂ ਇਹ ਸਭ ਤੋਂ ਵੱਡੀ ਹੋਏਗੀ। ਪਰ ਅਸੀਂ ਕੁਝ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਕਿ ਇੱਥੇ ਮੌਜੂਦ ਨੇ।
ਭਾਈ ਸਾਹਿਬ, ਫਿਰ ਕਿਵੇਂ ਕੀ ਸਮਝਦੇ ਹੋ ਕਿ ਅੱਜ ਜੋ ਇੱਥੇ ਅੱਜ ਜੋ ਨਵਾਂ ਸਾਹਮਣੇ ਆ ਰਿਹਾ ਇੱਕ, ਕਿਆ ਇਹ Shiromani Akali Dal ਹੋਏਗਾ?
ਗੱਲ ਇਹ ਹੈ, ਇਹ ਨਵਾਂ ਨਹੀਂ ਹੈਗਾ। ਜਿਹੜੀ ਸੌ ਸਾਲ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵਰਸੋਇਆ ਗਿਆ ਸੀ ਪੰਥ ਦੀ ਨੁਮਾਇੰਦਾ ਜਥੇਬੰਦੀ Shiromani Akali Dal, ਅੱਜ ਸੌ ਸਾਲ ਬਾਅਦ ਪਹਿਲੀ ਵਾਰੀ ਆ ਜਿਹਦਾ ਇੱਕ ਲੋਕਤਾਂਤਰਿਕ ਡੈਮੋਕ੍ਰੈਟਿਕ ਸਿਸਟਮ ਦੇ ਨਾਲ। ਅੱਗੇ ਕੀ ਹੁੰਦਾ ਸੀ, ਉੱਪਰੋਂ ਡੈਲੀਗੇਟ ਚੁਣ ਕੇ ਥੱਲੇ ਭੇਜ ਦਿੱਤੇ ਜਾਂਦੇ ਸੀ ਤੇ ਫਿਰ ਉਹਨਾਂ ਡੈਲੀਗੇਟਾਂ ਨਾਲ ਵੋਟ ਪਾ ਕੇ ਪ੍ਰਧਾਨ ਬਣਾ ਦਿੱਤਾ ਜਾਂਦਾ ਸੀ। ਇਹ ਪਹਿਲੀ ਵਾਰੀ ਆ ਵੀ ਜਿਹੜੇ ਡੈਲੀਗੇਟ ਹਰ ਹਲਕੇ ਦੇ ਵਿੱਚ ਜਾ ਕੇ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ ਬਣੀ ਸੀ, ਹਰ ਹਲਕਿਆਂ 'ਚ ਗਏ ਨੇ, ਉੱਥੋਂ ਡੈਲੀਗੇਟ ਚੁਣ ਕੇ ਆਏ ਨੇ।
ਅੱਛਾ ਅੱਛਾ ਪਰ ਸਵਾਲ ਹੈ ਕਿ ਇਹ ਚੀਜ਼ ਦਾ ਚੁਣਾਵ ਪਹਿਲਾਂ ਹੀ ਕਰ ਦਿੱਤਾ ਗਿਆ ਵਾ ਕਿ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਣਗੇ?
ਨਹੀਂ, ਬਿਲਕੁਲ ਨਹੀਂ। ਹਜੇ ਤਾਂ ਹੁਣ ਅਰਦਾਸ ਹੋ ਕੇ ਹੁਕਮਨਾਮਾ ਹੋਇਆ, ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ ਬੋਲ ਰਹੇ ਨੇ, ਉਹ ਕੌਮ ਦੇ ਨਾਂ ਤੇ ਸੰਦੇਸ਼ ਦੇ ਰਹੇ ਨੇ। ਉਸ ਤੋਂ ਬਾਅਦ ਇਹਨਾਂ ਨੇ ਤਾਂ ਅਜੇ ਚੋਣ ਹੋਣੀ ਹੈ, ਚੋਣ ਅਧਿਕਾਰੀ ਨੇ ਜਿਨ੍ਹਾਂ ਜਿਨ੍ਹਾਂ ਨੇ ਚੋਣ ਲੜਨੀ ਹੈ ਉਹਨਾਂ ਦੇ ਨਾਂ ਕਰਨੇ ਨੇ। ਉਸ ਤੋਂ ਬਾਅਦ ਸਾਰਾ ਹੀ ਜਿਹੜੀ ਪ੍ਰਕਿਰਿਆ ਜਿਹੜੀ ਸ਼ੁਰੂ ਹੋਣੀ ਬੜੇ ਪਾਰਦਰਸ਼ੀ ਢੰਗ ਦੇ ਨਾਲ। ਤੁਸੀਂ ਆਪ ਖੁਦ ਉਹ ਸਾਹਮਣੇ ਜਿੱਥੇ ਪ੍ਰਕਿਰਿਆ ਚੱਲ ਰਹੀ ਹੈ ਉਹ ਦੇਖ ਸਕਦੇ ਹੋ। ਇੱਥੇ ਆ ਤੁਸੀਂ ਸਾਰਿਆਂ ਨੇ ਦੇਖਿਆ, ਜ਼ਿਲ੍ਹਾ ਵਾਈਜ਼ ਇੱਥੋਂ ਪਰਚੀਆਂ ਕੱਟ ਕੇ ਗਈਆਂ ਨੇ ਬਕਾਇਦਾ। ਜਿਹੜੇ ਹਰ ਵਿਧਾਨ ਸਭਾ ਹਲਕੇ ਤੋਂ ਚਾਰ ਡੈਲੀਗੇਟ ਚੁਣ ਕੇ ਆਏ ਨੇ, ਉਹ ਇੱਥੋਂ ਸਾਰੇ ਥੱਲੇ ਗਏ ਨੇ, ਬਾਈਪਾਸ ਬਣਿਆ। ਸੋ ਇਸ ਕਰਕੇ ਬੜੇ ਸਿਸਟਮ ਦੇ ਨਾਲ, ਲੋਕਤਾਂਤਰਿਕ ਸਿਸਟਮ ਦੇ ਨਾਲ ਜਿਹੜੀ ਚੋਣ ਹੋ ਰਹੀ ਹੈ।
ਬਿਲਕੁਲ, ਤਾਂ ਤੁਸੀਂ ਤਸਵੀਰਾਂ ਰਾਹੀਂ ਵੇਖ ਸਕਦੇ ਹੋ ਕਿ ਇਸ ਵੇਲੇ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਾਂ ਇਜਲਾਸ ਲਗਾਤਾਰ ਇਸ ਵੇਲੇ ਸ਼ੁਰੂ ਹੋ ਚੁੱਕਾ ਹੈ। ਇਜਲਾਸ ਅਕਸਰ ਅਸੀਂ ਇਸ ਤਰ੍ਹਾਂ ਦੇ ਇਜਲਾਸ ਜਿਹੜੇ ਨੇ ਉਹ ਦੇਖੇ ਹੈ ਕਿ ਜਿਹੜੇ ਕਿ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਹੁੰਦੇ ਸਨ, ਲੇਕਿਨ ਹੁਣ ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ ਇਸ ਤਰ੍ਹਾਂ ਦੇ ਇਜਲਾਸ ਜਿਹੜੇ ਨੇ ਉਹ ਇਸ ਵਾਰ ਅਕਾਲੀ ਫੂਲਾ ਸਿੰਘ ਦਾ ਜਿਹੜੇ ਮਹਾਨ ਜਿਹੜਾ ਇੱਥੇ ਜਗ੍ਹਾ ਹੈ ਉੱਥੇ ਜਿਹੜਾ ਇਸ ਦਾ ਹੋ ਰਿਹਾ ਹੈ। ਤਾਂ ਸੁਖਜੀਤ, ਇੱਥੇ ਗੱਲ ਦੱਸਣਾ ਚਾਹਾਂਗੇ ਕਿ ਆਉਣ ਵਾਲੇ ਸਮੇਂ 'ਚ ਛੇਤੀ ਹੀ ਪ੍ਰਧਾਨ ਦਾ ਐਲਾਨ ਹੋਣ ਵਾਲਾ ਹੈ, ਪਰ ਇਸ ਪ੍ਰਧਾਨ ਦੇ ਨਾਲ ਪੰਜਾਬ ਦੀ ਸਿਆਸਤ 'ਚ ਇੱਕ ਵੱਖਰਾ ਰੁਖ ਆਏਗਾ ਕਿ ਆਖਿਰਕਾਰ ਇਹ ਧੜਾ ਕਿਸ ਤਰੀਕੇ ਨਾਲ ਵਰਕ ਕਰਦਾ ਹੈ, ਕਿਸ ਤਰੀਕੇ ਨਾਲ ਇਹ ਅਕਾਲੀ ਦਲ ਵਰਕ ਕਰਦਾ ਹੈ, ਇਹ ਸਮਾਂ ਦੱਸੂਗਾ। ਪਰ ਕੁੱਲ ਮਿਲਾ ਕੇ ਜਿਹੜਾ ਹੈ ਕੁਝ ਹੀ ਸਮੇਂ ਦੇ ਵਿੱਚ ਪ੍ਰਧਾਨ ਦਾ ਜਿਹੜਾ ਨਾਮ ਹੈ ਉਹ ਸਾਹਮਣੇ ਆਉਣ ਵਾਲਾ ਹੈ। ਜੀ।
ਜੀ, ਸ਼ੁਕਰੀਆ ਸਰ ਗੱਲਬਾਤ ਕਰਨ ਲਈ। ਸੋ ਬਿਲਕੁਲ ਦੱਸ ਦੇ ਕਿ ਕੁਝ ਹੀ ਦੇਰ ਦੇ ਵਿੱਚ ਐਲਾਨ ਹੋ ਜਾਵੇਗਾ ਕਿ Shiromani Akali Dal ਦਾ ਨਵਾਂ ਪ੍ਰਧਾਨ ਕੌਣ ਹੋਵੇ।